ਹਾਂਜੀ, ਕਿਵੇਂ ਹੋ ਬਾਈ ਮਿੱਤਰੋ? ਠੀਕ ਠੀਕ ਠਾਕ ਬਾਈ ਸਾਰੇ? ਆਪਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਆ ਬਾਈ ਦਵਾਈ ਪਾਉਣ ਲੱਗੇ ਆਪਾਂ ਐਲਬੋ ਮਾਰ ਮੜੱਪਾਂ ਵਾਲੀ ਕਬੂਤਰਾਂ ਨੂੰ। ਦੂਜੀ ਆਪਾਂ ਪਹਿਲਾਂ ਲਾਈ ਸੀਗੀ, ਇਹ ਹੁਣ ਪਾਉਣ ਲੱਗੇ ਆ। ਆਪਾਂ ਮਿੱਠਾ ਘੋਲ ਲਿਆ ਪਾਣੀ 'ਚ, ਠੀਕ ਆ। ਇਹ ਆਪਾਂ ਥੋੜ੍ਹਾ ਥੋੜ੍ਹਾ ਸਾਰੇ ਪਾਸੇ ਸਾਰੇ ਉਹ 'ਚ ਪਾ ਦੇਣਾ। ਇਹਨਾਂ ਦਾ ਵਾਇਰਸ ਜੇ ਆਪਾਂ ਭਜਾਉਣਾ ਜੀ ਹੁਣ, ਉਹ ਇਸ ਕਾਰਨ ਕਰਕੇ ਇਹ ਦਵਾਈ ਦੇਣ ਲੱਗੇ ਆ, ਤਾਂ ਇਹਦੇ ਵਿੱਚ ਪਾਉਣ ਲੱਗੇ ਆ। ਇਹਦੇ ਵਿੱਚ ਨੁਕਸਾਨ ਨਹੀਂ ਕਰਦਾ ਪਾਣੀ ਕੋਈ, ਨਾ ਇਹਦੇ ਵਿੱਚ ਕੋਈ ਕੀਟਾਣੂ ਵੜਨ, ਠੀਕ ਆ। 1 ਲੀਟਰ ਦੇ ਵਿੱਚ ਇੱਕ ਢੱਕਣ ਪਾਉਣਾ। ਆਹ ਲਓ ਬਾਈ, ਇੱਕ ਢੱਕਣ ਪਾਤਾ ਆਪਾਂ, ਠੀਕ ਆ। ਇੱਕ ਢੱਕਣ ਐਨ ਪੂਰਾ ਪਾਉਣਾ। ਇਹਦੇ ਨਾਲ ਇਹ ਦਾਣਿਆਂ ਦੇ ਉੱਤੋਂ ਦੀ ਵੀ ਲਾ ਸਕਦੇ ਹਾਂ ਆਪਾਂ ਦਵਾਈ ਇਹ ਵਾਲੀ, ਠੀਕ ਆ ਬਾਈ। ਹੁਣ ਦਾਣੇ ਆਪਾਂ ਪਹਿਲਾਂ ਰੱਖ ਤੇ ਪਿਆਸੇ ਰੱਖ ਕੇ ਹੁਣ ਇਹ ਪਾਣੀ ਪਿਲਾ ਦੇਣਾ ਆਪਾਂ। ਮਿੱਠਾ ਆਪਾਂ ਤਾਂ ਪਾਇਆ ਵੀ ਕਬੂਤਰਾਂ ਨੂੰ ਕੌੜੀ ਨਾ ਲੱਗੇ, ਵੱਧ ਪੀ ਲੈਣਗੇ। ਜੇ ਕੌੜੀ ਲੱਗੇ ਫਿਰ ਘੱਟ ਪੀਂਦੇ ਨੇ, ਹੁਣ ਕੌੜੀ ਨਹੀਂ ਲੱਗੂਗੀ, ਠੀਕ ਆ ਬਾਈ। ਪਾਣੀ ਪਾਉਂਦੇ ਆਪਾਂ ਕੋਸਾ ਇਹਨਾਂ ਨੂੰ, ਮਾੜਾ ਮੋਟਾ ਨੋਰਮਲ ਨੋਰਮਲ ਕੋਸਾ ਪਾਣੀ ਪਾਉਂਦੇ ਆ। ਲਓ ਬਾਈ, 1 ਲੀਟਰ ਪਾਣੀ ਪਾਤਾ ਆਪਾਂ ਦਾਣਿਆਂ ਤੋਂ ਬਾਅਦ। ਫਿਰ ਆਪਾਂ ਇਹਨਾਂ ਦਾ ਥੋੜ੍ਹਾ ਜਿਹਾ ਕੱਢਤਾ ਪਾਣੀ ਆਪਾਂ, ਹੁਣ ਆਪਾਂ ਰੱਖ ਦੇਣਾ ਇੱਧਰਲੇ ਕਬੂਤਰਾਂ ਨੂੰ। ਉੱਧਰਲੇ ਵੀ ਪਿਆਸੇ ਰੱਖੇ ਹੋਏ ਨੇ, ਦੇਖ ਲਓ ਉੱਡੇ ਫਿਰਦੇ ਨੇ ਹੁਣ, ਠੀਕ ਆ। ਇੱਧਰ ਰੱਖ ਦਈਏ, ਇੱਧਰਲੇ ਕਬੂਤਰਾਂ ਦੀ ਆਪਾਂ ਵੀਡੀਓ ਬਣਾਉਂਦੇ ਨਹੀਂ ਹੈਗੇ। ਲਓ ਜੀ, ਰੱਖਤਾ ਆਪਾਂ ਪਾਣੀ। ਹੁਣ ਇਹਨਾਂ ਨੇ ਰੱਜ ਕੇ ਪੀ ਲੈਣਾ ਕਬੂਤਰਾਂ ਨੇ, ਠੀਕ ਆ ਕਿ ਨਹੀਂ? ਹੁਣ ਇਹਨਾਂ ਨੇ ਰੱਜ ਕੇ ਪਾਣੀ ਪੀ ਲੈਣਾ ਦਵਾਈ ਮਿੱਠਾ ਪਾਇਆ ਕਰਕੇ, ਠੀਕ ਆ। ਫਿਰ ਮੁੜੱਪ ਨਿਕਲ ਜਾਣੇ ਨੇ ਇਹਨਾਂ ਦੇ ਸਾਰੇ 2-3 ਘੰਟਿਆਂ 'ਚ। ਇੱਧਰ ਵੀ ਆ ਇੱਕ ਬੱਚਾ ਕੱਢਿਆ ਖੁੱਡੇ 'ਚ, ਦੇਖ ਲਓ ਇਹਨੂੰ, ਜੋੜੇ ਤਾਂ ਨਹੀਂ ਪਾਉਂਦੇ ਚਲੋ। ਹਾਂਜੀ, ਲਓ ਬਾਈ ਮਿੱਤਰੋ, ਇੱਧਰ ਵੀ ਬਾਈ ਪਾਤੀ ਆਪਾਂ ਦਵਾਈ। ਇਹਦੇ ਵਿੱਚ 1 ਲੀਟਰ ਪਾਣੀ ਪਾਇਆ, ਇਹਦੇ ਵਿੱਚ ਇੱਕ ਢੱਕਣ ਪਾਇਆ ਆਪਾਂ, ਇਹਦੇ ਵਿੱਚ ਇਹ ਦੋਨਾਂ ਵਿੱਚ ਅੱਧਾ ਢੱਕਣ ਪਾਇਆ, ਇਹ ਦੋਨਾਂ 'ਚ ਅੱਧਾ ਢੱਕਣ ਪਾਇਆ, ਇਹ ਇਕੱਲੇ 'ਚ ਇੱਕ ਪਾਇਆ, ਠੀਕ ਆ ਬਾਈ। ਤੇ ਬਾਈ ਨਾਲੇ ਜੇ ਕਿਸੇ ਨੂੰ ਲੱਗਦਾ ਹੁੰਦਾ ਵੀ ਕਿਸੇ ਕਬੂਤਰਾਂ ਨੂੰ ਵਾਇਰਸ ਆ ਜਾਂ ਕੋਈ ਸ਼ਿਕਾਇਤ ਆ, ਢਿੱਲਾ ਮੱਠਾ ਕੋਈ ਕਬੂਤਰ ਹੁੰਦਾ, ਪਾਣੀ ਇਹਦੇ 'ਚ ਪਾ ਦਿਆ ਕਰੋ ਹਫ਼ਤਾ, ਠੀਕ ਆ ਬਾਈ। ਇਹਦੇ 'ਚ ਦੂਜੀ ਕੁੰਡੀ 'ਚ ਫਿਰ ਉਹਦੇ 'ਚ ਲਾਗ ਲੱਗਦੀ ਹੈ ਬਾਈ। ਜੇ ਇੱਕ ਬਿਮਾਰ ਨੇ ਪਾਣੀ ਪੀ ਲਿਆ ਬੱਚੇ ਨੇ ਕੁੰਡੀ 'ਚ, ਤਾਂ ਅੱਗੇ ਵੱਧਦੀ ਹੈ ਬਿਮਾਰੀ, ਇਹਦੇ 'ਚ ਅੱਗੇ ਨਹੀਂ ਵੱਧਦੀ ਬਾਈ ਬਿਮਾਰੀ, ਠੀਕ ਆ ਬਾਈ। ਇਹ ਇੱਕ ਜੋੜੇ ਨੂੰ ਆਪਾਂ ਅਲੱਗ ਰੱਖਣਾ ਪਾਣੀ, ਇਹ 'ਚ ਆਪਾਂ ਤਾਂ ਘੱਟ ਪਾਈ ਆ ਦਵਾਈ। ਮਿੱਠਾ ਇਹਨਾਂ ਦੇ ਸਾਰਿਆਂ 'ਚ ਪਾਇਆ ਹੋਇਆ, ਉੱਧਰ ਵੀ ਪਾਇਆ ਸੀ, ਉੱਧਰ ਵੀ ਪਾਇਆ ਸੀ ਮਿੱਠਾ, ਆਪਾਂ ਇੱਧਰ ਵੀ ਪਾਇਆ, ਠੀਕ ਆ। ਆਹ ਫਿਰਦੇ ਆਪਣੇ ਕਬੂਤਰ। ਤੇ ਇਹਨਾਂ ਨੂੰ ਪਾਵਾਂਗੇ ਆਪਾਂ ਹੁਣ ਕੱਲੀ ਕਣਕ। ਕਣਕ ਪਾ ਕੇ ਉੱਤੋਂ ਦੀ ਆ ਦਵਾਈ ਪੀ ਲੈਣਗੇ। ਤੇ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਪਾਵਾਂਗੇ ਵਰੋਟੋਨ ਜਾਂ ਲੀਵਰ 52, ਠੀਕ ਆ। ਦਵਾਈ ਦੇਣ ਤੋਂ ਕੱਲ੍ਹ ਨੂੰ ਆਪਾਂ ਆਹ ਪਾਵਾਂਗੇ ਵਰੋਟੋਨ, ਠੀਕ ਆ ਬਾਈ।
ਇਹ ਨਾਲ ਅੰਦਰ ਜੇ ਕੋਈ ਵੱਢਿਆ ਵੁੱਢਿਆ ਜਾਂਦਾ, ਮੜੱਪ ਨਿਕਲਦੇ ਨੇ। ਅੱਵਲ ਤਾਂ ਇਹ ਨੁਕਸਾਨ ਘੱਟ ਕਰਦੀ ਹੈ ਦਵਾਈ ਇਹ, ਕਿਉਂਕਿ ਦਾਣਿਆਂ ਦੇ ਉੱਤੋਂ ਦੀ ਪੀ ਲੈਂਦੇ ਨੇ, ਤਾਂ ਕਰਕੇ। ਦੂਜੀ ਦਵਾਈ ਵੱਧ ਨੁਕਸਾਨ ਕਰ ਦਿੰਦੀ, ਜਿਹੜੀ ਖਾਲੀ ਪੇਟ ਦਿੰਦੇ ਆ, ਉਹ ਅੰਦਰ ਵੜ ਦਿੰਦੀ ਹੈ, ਇਹ ਘੱਟ ਵੱਢਦੀ ਹੈ। ਇਹ ਇੱਦਾਂ ਵਾ ਬੱਚਿਆਂ ਬੁੱਚਿਆਂ ਨੂੰ ਵੀ ਲੱਗ ਜਾਂਦੀ ਆ। ਹੁਣ ਬੱਚਿਆਂ ਨੇ ਵੀ ਇਹੀ ਪਾਣੀ ਪੀਣਾ। ਠੀਕ ਆ ਬਾਈ। ਬੱਚੇ ਆਪਣੇ ਅਲੱਗ ਤਾੜੇ ਹੋਏ ਨੇ ਜਿਹੜੇ 10-12, ਉਹਨਾਂ ਨੂੰ ਆਪਾਂ ਆਹ ਪਾਣੀ ਪਿਲਾਉਣਾ। ਬੱਚਿਆਂ ਦਾ ਵੀ ਅੰਦਰ ਜੇ ਸਾਫ਼ ਹੋ ਜੂ, ਪੂਰਾ ਤਕੜੇ ਹੋ ਜਾਣਗੇ, ਖੁਰਾਕ ਲੱਗਣ ਲੱਗ ਜੂ ਉਹਨਾਂ ਨੂੰ ਸਾਰੀ। ਠੀਕ ਆ ਬਾਈ, ਤੇ ਦਿਖਾਵਾਂਗੇ ਰਿਜ਼ਲਟ ਵੀ ਦੇ ਗਿਆ। ਉੱਪਰ ਐਂ ਦੀਂਹਦਾ ਨਹੀਂ ਹੈਗਾ, ਮਿੱਟੀ ਮੁੱਟੀ ਤੇ ਘੱਟ ਪਤਾ ਲੱਗਦਾ, ਪਿੰਜਰੇ 'ਚ ਪਾ ਕੇ ਦਵਾਈ ਲਾਉਂਦੇ ਆ, ਫਿਰ ਜ਼ਿਆਦਾ ਪਤਾ ਲੱਗ ਜਾਂਦਾ। ਊਂ ਇਹ ਬਾਈ 100% ਵਧੀਆ ਦਵਾਈ। ਜੇ ਕਿਸੇ ਕੋਲ ਟਾਈਮ ਘੱਟ ਆ ਜਾਂ ਕਬੂਤਰ ਫੜਨ ਦੀ ਦਿੱਕਤ ਆ ਜਾਂ ਉਹ ਭੁੱਖੇ ਨਹੀਂ ਹੈਗੇ ਕਬੂਤਰ, ਤਾਂ ਆਪਾਂ ਇਹ ਦਵਾਈ ਲਾ ਸਕਦੇ ਹਾਂ ਬਾਈ। ਇਹ 40-50 ਰੁਪਏ ਦੀ ਆ ਜਾਂਦੀ ਆ। ਕਿੰਨੇ ਦੀ ਆ, ਮੈਂ ਤਾਂ ਉਹਨੂੰ ਪੁੱਛਿਆ ਨਹੀਂ ਸੀ, ਹੁਣ ਹੁਣੀ ਲੈ ਕੇ ਆਂਦੀ ਆ। ਹਾਂ, 40 ਰੁਪਏ ਲਿਖਿਆ ਹੋਇਆ। ਮੈਂ ਹੋਰ ਵੀ ਚੀਜ਼ਾਂ ਲਿਆਂਦੀ ਇਹਦੇ ਨਾਲ ਕੋਈ। ਠੀਕ ਆ ਬਾਈ। ਜੇਕਰ ਕੋਈ ਕਿਸੇ ਦੇ ਨਹੀਂ ਕਬੂਤਰ ਭੁੱਖੇ ਹੈਗੇ ਜਾਂ ਕਿਸੇ ਕੋਲ ਨਹੀਂ ਕਬੂਤਰ ਫੜਨ ਦਾ ਟਾਈਮ ਜਾਂ ਇਕੱਲੇ ਇਕੱਲੇ ਨੂੰ ਦਵਾਈ ਦੇਣ ਦਾ, ਤਾਂ ਇਹ ਦੇ ਦਿਆ ਕਰੋ ਬਾਈ। 1 ਲੀਟਰ 'ਚ ਇੱਕ ਢੱਕਣ। ਜੇ 5 ਲੀਟਰ ਪਾਣੀ ਪੈਂਦਾ ਆਪਣੇ ਤਾਂ 5 ਲੀਟਰ ਬਾਲਟੀ 'ਚ ਪਾ ਕੇ, ਪੰਜ ਢੱਕਣ ਪਾ ਕੇ ਘੋਲ ਕੇ ਪਾ ਦਿਓ। ਠੀਕ ਆ, ਰਿਜ਼ਲਟ ਇੱਕ ਨੰਬਰ ਆ, ਕਬੂਤਰ ਤਕੜੇ ਰਹਿੰਦੇ ਨੇ ਨਾਲੇ। ਇਹ ਆਪਾਂ ਪਾਵਾਂਗੇ, 15 ਕੁ ਦਿਨਾਂ ਬਾਅਦ ਦੁਬਾਰੇ ਪਾ ਦਾਂਗੇ। ਠੀਕ ਆ ਬਾਈ, ਓਕੇ ਬਾਈ, ਧੰਨਵਾਦ। ਜਿਹੜਾ ਵੀ ਭਰਾ ਆਪਣੇ ਚੈਨਲ 'ਤੇ ਆਇਆ, ਜੇ ਰਿਜ਼ਲਟ ਦਿਖਿਆ, ਸਾਫ਼ ਜਗ੍ਹਾ 'ਤੇ ਬਿੱਠਾਂ ਬੁੱਠਾਂ ਪਈਆਂ ਤਾਂ ਜ਼ਰੂਰ ਚੈੱਕ ਕਰਾਵਾਂਗੇ ਬਾਈ। ਬਾਕੀ ਆਪਾਂ ਅੱਗੇ ਵੀ ਲਾਈ ਆ ਇਹ, ਰਿਜ਼ਲਟ ਇੱਕ ਨੰਬਰ ਆ। ਠੀਕ ਆ ਬਾਈ, ਪਹਿਲੀ ਵਾਰੀ ਆਪਾਂ ਕੋਈ ਕੰਮ ਦੇ ਕਰਕੇ ਵੀਡੀਓ ਨਹੀਂ ਪਾਉਂਦੇ ਹੈਗੇ, ਜਿਹੜੀ ਚੀਜ਼ ਦਾ ਰਿਜ਼ਲਟ ਆ ਉਹੀ ਮਿਲੂਗੀ ਆਪਣੇ ਚੈਨਲ 'ਤੇ ਤੁਹਾਨੂੰ। ਧੰਨਵਾਦ ਭਰਾ ਬਹੁਤ ਬਹੁਤ ਆਪਣੇ ਚੈਨਲ 'ਤੇ ਆਉਣ ਲਈ।